ایہہ جی آپاں ایتھے جنگل لایا، اکال ਪੁਰਖ ਦੀ ਮਿਹਰ ਹੋਈ اے، ਸੋਝੀ ਬਖਸ਼ੀ ਤੇ ਆਪਾਂ ਕੁਦਰਤ ਦੀ ਸੇਵਾ ਵਾਸਤੇ ਜਗ੍ਹਾ ਛੱਡੀ। ਤਕਰੀਬਨ 6 ਕਨਾਲਾਂ, 6, 6.5 ਕਨਾਲਾਂ ਥਾਂ ਹੈਗੀ। ਇੱਥੇ ਤਕਰੀਬਨ ਹਰੇਕ ਰੁੱਖ ਜਿਹੜਾ ਪੰਜਾਬ 'ਚ ਹੋ ਜਾਂਦਾ, ਹਰੇਕ ਫਰੂਟ ਜਿਹੜਾ ਪੰਜਾਬ 'ਚ ਹੋ ਜਾਂਦਾ, ਹਰੇਕ ਹਰਬਲ ਬੂਟਾ ਜਿਹੜਾ ਪੰਜਾਬ 'ਚ ਹੋ ਜਾਂਦਾ, ਜੜੀ ਬੂਟੀਆਂ, ਛੋਟੇ ਬੂਟੇ, ਵੱਡੇ ਦਰੱਖਤ, ਫਲਾਂ ਵਾਲੇ, ਫੁੱਲਾਂ ਵਾਲੇ, ਉਹ ਸਾਰਾ ਕੁਛ ਇੱਥੇ ਲਾਉਣ ਦੀ ਆਪਾਂ ਕੋਸ਼ਿਸ਼ ਕੀਤੀ ਐ। ਆਹ ਬਾਹਰੋਂ ਨਜ਼ਾਰਾ ਮੈਂ ਤੁਹਾਨੂੰ ਫਿਰ ਅੰਦਰੋਂ ਵੀ ਦਿਖਾਉਣਾ। ਆਹ ਇਹਦੀ ਐਂਟਰੈਂਸ, ਐਂਟਰੈਂਸ ਤੇ ਕੁਛ ਛੋਟੇ ਫੁੱਲਾਂ ਵਾਲੇ ਤੇ ਸਜਾਵਟੀ ਬੂਟੇ ਲਾਏ। ਆਹ ਤੂਤ ਆ, ਤਿੰਨ ਚਾਰ ਤਰ੍ਹਾਂ ਦੇ ਤੂਤ, ਸ਼ਤੂਤ, ਸਾਲ ਆ, ਆਹ ਪਿੱਛੇ ਫਰਮਾਂ, ਟਾਹਲੀ, ਅਰਜਨ, ਸੁਖਚੈਨ, ਕਦਮ, ਨਰਮਾ ਰੋਜ਼ਾ, ਸੰਧੂਰ, ਕਚਨਾਰ, ਸਿਲਵਰ ਓਕ, ਪਿੱਪਲ, ਬੋਹੜ, ਪਿਲਕਣ, ਗੁੱਲਰ, ਐਲਸਟੋਨੀਆ, ਜੈਕਰੰਦਾ, ਗੁਲਮੋਹਰ, ਲੈਗਰਸਟੋਨੀਆ, ਰੈਜਿਸਟੋਨੀਆ, ਲਸੂੜਾ, ਨਿੰਮ, ਢੱਕ, ਢੱਕ ਵੀ ਕਹਿੰਦੇ ਇਹਨੂੰ, ਪਲਾਸ ਵੀ ਕਹਿ ਦਿੰਦੇ ਆ, ਕੇਸੂ ਵੀ ਕਹਿ ਦਿੰਦੇ ਆ। ਹਰੜ, ਬਹੇੜਾ, ਮਹੂਆ, ਅੰਜੀਰ, ਦੋ ਤਿੰਨ ਤਰ੍ਹਾਂ ਦੀ ਅੰਜੀਰ ਆ, ਬਾਂਸ ਆ, ਓਲਿਵ, ਅਮਲਤਾਸ, ਸ਼ਰੀਂਹ, ਤੁੰਨ, ਜਮੋਆ, ਜਾਮਨੂ। ਆਹ ਇੱਥੇ ਵਿੱਚ ਕੁਝ ਛੋਟੇ ਬੂਟੇ ਜਿਹੜੇ ਪਹਿਲਾਂ ਮਿਲੇ ਨਹੀਂ ਸੀ, ਬਾਅਦ 'ਚ ਫਿਰ ਮਿਲੇ, ਉਹ ਲਾਏ। ਇਹ ਬੂਟੇ ਤਕਰੀਬਨ ਸਾਰੇ ਮੈਂ ਬਹੁਤ ਅੱਡ ਅੱਡ ਨਰਸਰੀਆਂ ਤੋਂ ਇਕੱਠੇ ਕੀਤੇ, ਆਪਦੇ ਹੱਥੀਂ ਲਾਏ ਨੇ, ਕੱਲਾ ਕੱਲਾ ਬੂਟਾ ਆਪਦੇ ਹੱਥੀਂ ਲਾਇਆ।
ਇਹ ਉਵੇਂ ਜੰਗਲ ਨਹੀਂ ਲਾਇਆ ਜਿਵੇਂ ਆਮ ਸੰਸਥਾਵਾਂ ਲਾਉਂਦੀਆਂ ਨੇ ਨੇੜੇ ਨੇੜੇ 2-2, 3-3 ਫੁੱਟ ਤੇ ਬੂਟਾ। ਆਪਾਂ ਤਕਰੀਬਨ ਇੱਕ ਲਾਈਨ 'ਚ 10 ਫੁੱਟ ਰੱਖਿਆ ਫਾਸਲਾ ਬੂਟੇ ਤੇ ਬੂਟੇ ਦਾ, ਲਾਈਨ ਤੋਂ ਲਾਈਨ ਦਾ 5 ਫੁੱਟ। ਉਹਦੇ ਨਾਲ ਹੋਊਗਾ ਕਿ ਤੁਸੀਂ ਜੰਗਲ ਦੇ ਵਿੱਚ ਆਰਾਮ ਨਾਲ ਅੰਦਰ ਤੁਰ ਫਿਰ ਵੀ ਸਕਦੇ ਹੋ। ਆਪਾਂ ਜੰਗਲ ਲਾ ਕੇ ਵੀ ਉਹਨੂੰ ਫਿਰ ਸੱਪਾਂ ਦਾ ਘਰ ਨਹੀਂ ਬਣਾਉਣਾ, ਉਹਦੀ ਸਾਫ਼ ਸਫਾਈ ਰੱਖ ਕੇ ਪੂਰੀ, ਤਾਂ ਉਹਦੇ ਵਿੱਚ ਤੁਸੀਂ ਫਿਰ ਤੁਰ ਵੀ ਸਕਦੇ ਹੋ। ਬਾਕੀ ਕੁਛ ਬੂਟੇ ਮੈਨੂੰ ਆਪਣੇ ਰਾਊਂਡ ਗਲਾਸ ਫਾਊਂਡੇਸ਼ਨ ਤੋਂ ਵੀ 40 ਕੁ ਬੂਟੇ ਲਏ, ਕੁਛ 30 ਕੁ ਬੂਟੇ ਇੱਥੋਂ ਸਰਕਾਰੀ ਨਰਸਰੀ ਤੋਂ। ਬਾਕੀ ਸਾਰਾ ਜਿੰਨਾ ਵੀ ਬੂਟਾ ਇੱਥੇ ਲੱਗਿਆ, ਉਹ ਸਾਰਾ ਮੈਂ ਆਪ ਮੁੱਲ ਲਿਆ ਕੇ ਅੱਡ ਅੱਡ ਨਰਸਰੀਆਂ ਤੋਂ, ਨੇੜਿਓਂ ਦੂਰਿਓਂ, ਤੇ ਉਹ ਲਾਇਆ। ਆਹ ਨਿਰਗੁੰਡੀ ਆ, ਅੰਬ ਆ 10 ਕੁ ਤਰ੍ਹਾਂ ਦਾ, ਬਾਂਸਾ, ਬੋਤਲ ਬੁਰਸ਼, ਗੁੜਹਲ, ਗੁੜਮਾਰ, ਚੰਪਾ, ਢਿਊ, ਔਲਾ। ਫਰੂਟ 'ਚ ਦੇਖ ਸਕਦੇ ਹੋ, ਖਜੂਰ ਆ, ਆੜੂ ਆ, ਬਦਾਮ ਆ, ਅਲੂਚਾ, ਆਲੂ ਬੁਖਾਰਾ, ਚੀਕੂ, ਮਸੰਮੀ, ਕਿੰਨੂ, ਮਾਲਟਾ, ਅਨਾਰ, ਚੈਰੀ। ਆਹ ਪਿੱਛੇ ਸਫੇਦ ਅੱਕ ਆ, ਉੱਧਰੋਂ ਦਿਖਾਉਣਾ। ਇਹ ਚਿੱਟਾ ਅੱਕ ਆ, ਇਹ ਆਯੁਰਵੈਦ 'ਚ ਵਰਤਦੇ ਆ। ਆਪਾਂ ਨੂੰ ਵਰਤਣਾ ਤਾਂ ਨਹੀਂ ਆਉਂਦਾ ਕਿਵੇਂ ਵਰਤਣਾ, ਪਰ ਲਾਇਆ, ਜੇ ਕਿਸੇ ਨੂੰ ਜ਼ਰੂਰਤ ਪਵੇ ਤਾਂ ਲੈ ਸਕਦਾ। ਇਹ ਕੁਛ ਇਹ ਪੂਜਾ 'ਚ ਵੀ ਵਰਤਦੇ ਨੇ ਮੰਦਰਾਂ ਦੇ ਵਿੱਚ। ਆਹ ਬਿਲ ਪੱਤਰ ਆ, ਆਹ ਵੈਕਸ ਐਪਲ ਕਹਿ ਦਿੰਦੇ ਆ ਇਹਨੂੰ, ਇਹ ਜਾਮਨੂੰ, ਚਿੱਟਾ ਜਾਮਨੂੰ ਵੀ ਕਹਿ ਦਿੰਦੇ ਇਹਨੂੰ। ਸੀਤਾਫਲ ਆ, ਰਾਮਫਲ ਆ, ਲਛਮਣ ਫਲ ਆ, ਨਾਖ, ਬੱਗੂ ਗੋਸ਼ਾ, ਮਸੰਮੀ, ਖੁਰਮਾਨੀ, ਸਟ੍ਰਾਬੇਰੀ, ਅਮਰੂਦ। ਅਮਰੂਦ ਦੀਆਂ ਤਕਰੀਬਨ ਸੱਤ ਅੱਠ ਕਿਸਮਾਂ ਅਮਰੂਦਾਂ ਦੀਆਂ ਨੇ। ਲਗਾਠ ਆ, ਸੇਬ ਆ। ਫਰੂਟ ਵਾਲੇ ਬੂਟਿਆਂ 'ਚ ਕਾਫੀ ਬੂਟੇ ਜਿਹੜੇ ਨਾ ਉਹ ਸੁੱਕ ਗਏ ਸੀ, ਦੁਬਾਰਾ ਲਾਏ ਕੁਛ ਬੂਟੇ। ਕੁਛ ਬੂਟੇ ਨੇ ਇਹਨਾਂ ਦੀ ਜਗ੍ਹਾ ਛੱਡੀ ਹੈ ਵਿੱਚ ਕਿ ਥੋੜ੍ਹੇ ਜਿਹੇ ਵੱਡੇ ਹੋਣਗੇ ਤੇ ਫਿਰ ਕੁਛ ਹੋਰ ਬੂਟੇ ਮੈਂ ਪਹਿਲਾਂ ਟਰਾਈ ਕੀਤੇ ਸੀ, ਜਿਵੇਂ ਵਨੀਲਾ ਹੋ ਗਿਆ, ਕੋਕੋਆ ਹੋ ਗਿਆ, ਚਾਕਲੇਟ ਬੀਨ ਹੋ ਗਿਆ, ਆਪਣੇ ਕਾਜੂ ਹੋ ਗਿਆ, ਪਿਸਤਾ ਹੋ ਗਿਆ, ਉਹ ਟਰਾਈ ਕੀਤੇ ਸੀ, ਉਹ ਤੁਰੇ ਨਹੀਂ। ਸੋ ਇਸ ਕਰਕੇ ਵਿੱਚ ਕੁਛ ਜਗ੍ਹਾ ਛੱਡੀ ਆ ਕਿ ਥੋੜ੍ਹੇ ਜਿਹੇ ਬੂਟੇ ਵੱਡੇ ਹੋ ਜਾਣਗੇ, ਫਿਰ ਬਾਅਦ ਵਿੱਚ ਲਾਵਾਂਗੇ।
ਬੇਰੀਆਂ ਨੇ, ਪੰਜ ਛੇ ਤਰ੍ਹਾਂ ਦੀਆਂ ਬੇਰੀਆਂ, ਕਰੌਂਦਾ, ਕੜ੍ਹੀ ਪੱਤਾ, ਪੁੱਤਰਨਜੀਵਾ, ਰੀਠਾ, ਫਾਲਸਾ, ਇਮਲੀ, ਮਰੋੜ ਫਲੀ, ਰੁਦਰਾਕਸ਼, ਆਵਾਕਾਡੋ। ਆਹ ਸਾਈਡ ਤੇ ਲਾਏ ਨੇ 10 ਕੁ ਬੂਟੇ ਕੈਜ਼ੂਰੀਨਾ, ਫਿਰ ਅੱਗੇ ਕੁਛ ਸੁਹੰਜਣਾ, ਇਹ ਸਾਈਡ ਤੇ ਲਾਏ ਨੇ। ਫਿਰ ਵੀ ਆਹ ਕੰਡਿਆਂ ਵਾਲੇ ਬੂਟੇ ਨੇ ਇੱਕ ਪਾਸੇ ਲਾਏ ਸਾਰੇ, ਬੇਰੀਆਂ, ਜੰਡੀਆਂ, ਖੈਰ, ਕਿੱਕਰ, ਦੇਸੀ ਬੇਰੀਆਂ ਨੇ, ਮਲੇ ਬੇਰੀ। ਆਹ ਕਿੱਕਰ, ਫੁੱਲ ਵੀ ਖੜੇ ਹੋਏ ਕਿੱਕਰ ਨੂੰ।